ਅੱਜ ਮੈਂ ਸੰਗਤਾਂ ਨੂੰ ਵਿਖਾਵਾਂਗੇ, ਦਰਸ਼ਨ ਕਰਾਵਾਂਗੇ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ ਸ਼੍ਰੀ ਅੰਮ੍ਰਿਤਸਰ ਸਾਹਿਬ। ਸੋ ਆਪਾਂ ਵੇਖ ਸਕਦੇ ਹਾਂ ਕਿ ਚੁਪਹਿਰਾ ਕੱਟਣ ਵਾਲੀਆਂ ਸੰਗਤਾਂ ਜਿਹੜੀਆਂ ਉਹ ਉਹਨਾਂ ਦਾ ਕਿੱਦਾਂ ਇਕੱਠ ਆ। ਸੋ ਆਪਾਂ ਵੇਖ ਸਕਦੇ ਹਾਂ ਚਾਰ ਚੁਫੇਰੇ ਇਕੱਠ ਆ ਔਰ ਸੰਗਤਾਂ ਜਿਹੜੀਆਂ ਉਹ ਦਰਸ਼ਨ ਕਰਨ ਪਹੁੰਚੀਆਂ ਧੰਨ ਧੰਨ ਬਾਬਾ ਦੀਪ ਸਿੰਘ ਅਮਰ ਸ਼ਹੀਦ ਉਹਨਾਂ ਦੇ ਪਵਿੱਤਰ ਸਥਾਨਾਂ ਤੇ। ਸੋ ਜੀ ਤੁਸੀਂ ਦੇਖ ਰਹੇ Delhi Fateh T.V. ਸੋ ਸੰਗਤਾਂ ਦਾ ਇਕੱਠ ਜਿਹੜਾ ਆਪਾਂ ਵੇਖ ਹੀ ਸਕਦੇ ਹਾਂ ਕਿੱਦਾਂ ਜਿਹੜੀਆਂ ਆਪਾਂ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ 'ਤੇ ਆ ਸੰਗਤਾਂ ਉਹ ਪਹੁੰਚੀਆਂ ਹੋਈਆਂ ਨੇ। ਆਪਾਂ ਦੂਰ ਦੂਰ ਤੱਕ ਜਿੱਧਰ ਵੀ ਨਿਗਾਹ ਮਾਰਾਂਗੇ ਉੱਧਰ ਹੀ ਸੰਗਤਾਂ ਦਾ ਇਕੱਠ ਦਿਸੇਗਾ। ਆਪਾਂ ਸੰਗਤਾਂ ਨੂੰ ਦਰਸ਼ਨ ਕਰਾਉਂਦੇ ਹਾਂ ਅੰਦਰਲੇ ਬੰਨੇ ਧੰਨ ਧੰਨ ਸ੍ਰੀ ਬਾਬਾ ਦੀਪ ਸਿੰਘ ਜੀ ਦੇ ਅਮਰ ਸ਼ਹੀਦ ਗੁਰਦੁਆਰਾ ਸਾਹਿਬ, ਗੁਰਦੁਆਰਾ ਟਾਹਲਾ ਸਾਹਿਬ ਜੀ। ਸੋ ਆਪਾਂ ਸੰਗਤਾਂ ਦਾ ਇਕੱਠ ਵੇਖ ਸਕਦੇ ਹਾਂ ਅੰਦਰਲੇ ਬੰਨੇ। ਸੋ ਜੀ ਅੰਦਰਲਾ ਦ੍ਰਿਸ਼ ਗੁਰਦੁਆਰਾ ਸਾਹਿਬ ਦਾ।
ਸੋ ਜੀ ਇਹ ਸਨ ਦਰਸ਼ਨ ਗੁਰਦੁਆਰਾ ਸ੍ਰੀ ਟਾਹਲਾ ਸਾਹਿਬ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨਾਂ ਦੇ। ਸੋ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਨਾ ਔਰ ਸਬਸਕ੍ਰਾਈਬ ਕਰ ਦੇਣਾ ਚੈਨਲ ਨੂੰ। ਅਗਲੇ ਵੀਡੀਓ ਤੁਹਾਡੇ ਰੂਬਰੂ ਫੇਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।